ਗਾਰਡਨ ਗਰੀਨ ਕਲੋਨੀ ਵਿਖੇ ਪਿਛਲੇ ਕਈ ਸਾਲਾਂ ਤੋਂ ਸੜਕਾਂ ਦੇ ਵਿੱਚ ਟੋਏ ਪਏ ਹੋਏ ਹਨ। ਜਗ੍ਹਾ ਜਗ੍ਹਾ ਤੇ ਜੰਗਲੀ ਘਾਹ ਬੂਟੀ ਬੇਸ਼ੁਮਾਰ ਉੱਗੀ ਹੋਈ ਹੈ, ਜਿਸ ਨੂੰ ਕੋਈ ਵੀ ਕੱਟਣ ਵਾਲਾ ਨਹੀਂ ਆਉਂਦਾ ਅਤੇ ਨਾ ਹੀ ਪਿਛਲੇ ਕਈ ਸਾਲਾਂ ਤੋਂ ਇੱਥੇ ਸੜਕਾਂ ਰਿਪੇਅਰ ਕੀਤੀਆਂ ਜਾ ਰਹੀਆਂ ਹਨ, ਜਿਸ ਕਰਕੇ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਕਿਹਾ ਕਿ ਝਾੜੀਆਂ ਦੇ ਵਿੱਚ ਜੰਗਲੀ ਜਾਨਵਰ, ਸੱਪ ਅਤੇ ਹੋਰ ਕੀਟ ਕੀਟਾਣੂ ਪਾਏ ਜਾ ਰਹੇ ਹਨ, ਜਿਨ੍ਹਾਂ ਤੋਂ ਇੱਥੋਂ ਦੇ ਨਿਵਾਸੀ ਬਹੁਤ ਪਰੇਸ਼ਾਨ ਨੇ ਅਤੇ ਖੌਫ ਨਾਲ ਭਰੇ ਹਨ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਇਲਾਕੇ ਦੀ ਸਾਰ ਲਈ ਜਾਵੇ ਅਤੇ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਬਚਾਇਆ ਜਾਵੇ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਗਾਰਡਨ ਗਰੀਨ ਦੀਆਂ, ਜਿੱਥੇ ਕਿ ਸੜਕਾਂ ਟੁੱਟੀਆਂ ਹਨ, ਜਗ੍ਹਾ ਜਗ੍ਹਾ ਤੇ ਘਾਹ ਬੂਟੀ ਤੇ ਹੋਰ ਬਹੁਤ ਇੱਥੇ ਜਿਹੜੇ ਜ- ਜਿਹਨੂੰ ਝਾੜੀਆਂ ਕਹਿੰਦੇ ਹਾਂ, ਉਹ ਉੱਗੀਆਂ ਹੋਈਆਂ ਹਨ ਤੇ ਕੀਟ ਕੀਟਾਣੂ ਤੇ ਜੰਗਲੀ ਜਾਨਵਰ ਵੀ ਹਨ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਸਰਕਾਰ ਨੂੰ ਟੈਕਸ ਵੀ ਦੇ ਰਹੇ ਹਾਂ, ਹੋਰ ਵੀ ਸਾਰੀਆਂ ਕਾਰਵਾਈਆਂ ਪੂਰੀਆਂ ਕਰ ਰਹੇ ਹਾਂ, ਤੇ ਫਿਰ ਸਾਨੂੰ ਇਹ ਜਿਹੜੀਆਂ ਸੜਕਾਂ ਜਿਹੜੀਆਂ ਹਨ ਟੁੱਟੀਆਂ ਹਨ, ਇਹਨਾਂ ਬਾਰੇ ਕਿਉਂ ਨਹੀਂ ਸੋਚਿਆ ਜਾ ਰਿਹਾ? ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਵ- ਇਹ ਵਸਨੀਕਾਂ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਸਪਨਾ ਮਹਿਰਾ, President, Muskan Women Welfare Society ਤੇ ਗਾਰਡਨ ਗਰੀਨ ਦੀ ਵਸਨੀਕ ਹੋਣ ਦੇ ਨਾਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਪਿਛਲੇ ਜਦੋਂ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਸੜਕਾਂ ਦਾ ਹਾਲ ਤੁਸੀਂ ਦੇਖ ਲਿਆ ਕੀ ਹਾਲ ਬਣੇ ਹੋਏ ਆ। ਇੰਨੇ ਕੁ ਝਾ ਝਾੜੀਆਂ ਬੂਟੀਆਂ, ਇੰਨੇ ਇੱਥੇ ਅ, ਸੱਪ, ਕਈ ਕੁਛ ਆਉਂਦਾ ਨਿਕਲਦਾ, ਪਰ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋ ਰਿਹਾ। ਇਸ ਦੇ ਨਾਲ ਨਾਲ ਸਾਡੇ ਅੱਗੇ ਤੁਸੀਂ ਦੇਖਿਆ ਹੋਏਗਾ ਕਿੱਦਾਂ ਸਪੀਡ ਬ੍ਰੇਕਰ ਏਡੇ ਏਡੇ ਵੱਡੇ ਬਣਾਏ ਹੋਏ ਲੋਕਾਂ ਨੇ, ਖੁਦ ਆਪੇ ਬਣਾਏ ਹੋਏ ਆ, ਜਿਹਦੇ ਤੋਂ ਕਿੰਨੇ ਐਕਸੀਡੈਂਟ ਹੁੰਦੇ ਆ। ਪਤਾ ਨਹੀਂ ਕਿੰਨੇ ਅੱਜ ਤੱਕ ਹੋ ਚੁੱਕੇ ਐਕਸੀਡੈਂਟ, ਪਰ ਕਿ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਹੋ ਰਿਹਾ। ਇਹ ਤੁਹਾਡੇ ਸਾਹਮਣੇ ਅ, ਬੈਠੇ ਆ, ਇਹਨਾਂ ਦਾ ਖੁਦ ਐਕਸੀਡੈਂਟ ਹੋਇਆ। ਇਹਦੇ ਲਈ ਅਸੀਂ ਆਵਾਜ਼ ਉਠਾਈ, ਕੌਂਸਲਰ ਨੂੰ ਕਿਹਾ, ਚਿੱਠੀਆਂ ਪਾਈਆਂ, ਸਭ ਕੁਛ ਕੀਤਾ, ਪਰ ਉਹਨਾਂ ਤੇ ਕੋਈ ਜੂੰ ਨਹੀਂ ਸਰਕੀ। ਤੇ ਹਾਰ ਕੇ ਫਿਰ ਅਸੀਂ ਥੋੜ੍ਹਾ ਇਹਨਾਂ ਆਪ ਖੁਦ ਜਾ ਕੇ, ਮੈਂ ਤੇ ਇਹਨਾਂ ਨਾਲ ਜਾ ਕੇ ਤੋੜਿਆ ਅਸੀਂ ਥੋੜ੍ਹਾ ਸਪੀਡ ਬ੍ਰੇਕਰ ਕਿ ਐਟਲੀਸਟ ਸਕੂਟਰ ਤੇ ਨਿਕਲ ਸਕੇ।
ਹਾਂਜੀ।
ਅ, ਮੈਂ ਤੋੜਿਆ, ਪਰ ਉਹ ਵੀ ਲੋਕੀ ਇਤਰਾਜ਼ ਕਰਦੇ ਸੀ, ਜਿਹੜੇ ਪੋਲੀਟਿਕਸ ਨਾਲ ਜੁੜੇ ਸੀ ਉਹ ਕਰਦੇ ਸੀ, ਪਰ ਅਸੀਂ ਨਹੀਂ ਅ, ਡਰੇ ਨਹੀਂ, ਅਸੀਂ ਕੀਤਾ। ਅਸੀਂ ਸਾਰਾ ਤੋੜਨ ਨੂੰ ਤਿਆਰ ਹਾਂ, ਸਾਨੂੰ ਇਹ ਸਾਰੇ ਨਾਲ ਸਾਥ ਦੇਣ, ਪਰ ਸ਼ਾ- ਸ਼ਾਇਦ ਸਰਕਾਰ ਕਰਕੇ ਜਾਂ ਕੌਂਸਲਰ ਕਰਕੇ ਡਰ ਪਿਆ ਸਾਰਿਆਂ ਨੂੰ, ਤੇ ਇਹ ਚੀਜ਼ ਦਾ ਹੋਣਾ ਚਾਹੀਦਾ।
ਜੀ, ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਘੱਟ ਤੋਂ ਘੱਟ ਤਿੰਨ ਜਾਂ ਚਾਰ ਵਾਰੀ ਇਸ ਸਪੀਡ ਬ੍ਰੇਕਰ ਤੋਂ ਗਿਰ ਚੁੱਕੀ ਸੀਗੀ ਤੇ ਇਸ ਵਾਰ ਲਾਸਟ ਦੋ ਮਹੀਨੇ ਪਹਿਲੇ ਮੇਰੇ ਹੱਥ 'ਤੇ ਚੋਟ ਲੱਗ ਗਈ ਸੀ। ਫਿਰ ਮੈਂ ਸਪਨਾ ਮੈਮ ਕੋ ਆਈ, ਸਪਨਾ ਮੈਮ ਨੇ ਬਹੁਤ ਆਵਾਜ਼ ਚੁੱਕੀ, ਕੌਂਸਲਰ ਸਾਹਿਬ ਨੂੰ ਵੀ ਚਿੱਠੀ ਪਾਈ, ਬੜਾ ਕੁਝ ਕੀਤਾ ਔਰ ਮੁਹੱਲੇ ਦੇ ਸਾਰੇ ਵਸਨੀਕ ਇਕੱਠੇ ਕੀਤੇ ਅਸੀਂ। ਤੇ ਜਦੋਂ ਅਸੀਂ ਉਸ ਨੂੰ ਤੋੜਨ ਦੀ ਗੱਲ ਕੀਤੀ ਤੇ ਉਹਨਾਂ ਨੇ ਇਤਰਾਜ਼ ਕੀਤਾ, ਲੇਕਿਨ ਸਪਨਾ ਮਹਿਰਾ ਮੈਮ ਦੀ ਹਿੰਮਤ ਦੇ ਨਾਲ ਇਹ ਬਿਲਕੁਲ ਨਹੀਂ ਡਰੇ। ਇਹਨਾਂ ਨੇ ਕਿਹਾ ਕਿ ਮੈਂ ਇੰਨਾ ਕੁ ਰਸਤਾ ਅ, ਤੋੜਨਾ ਹੀ ਤੋੜਨਾ ਹੈ। ਸਪਨਾ ਵੀ ਸਪਨਾ ਹੀ ਕੀ, ਹੋਰ ਵੀ ਲੋਕੀ ਸਕੂਟਰ ਤੇ ਲੰਘਦੇ ਆ ਤੇ ਉਹ ਨਾ ਡਿੱਗਣ ਦਾ ਖਤਰਾ ਵਾ। ਇੱਕ ਲੇਡੀਜ਼ ਨੂੰ ਉਹਦੇ ਤੇ ਪਲੇਟਾਂ ਪੈ ਗਈਆਂ ਸੀ ਤੇ ਮੇਰਾ ਵੀ ਹੱਥ ਕਾਫੀ ਦੇਰ ਤੱਕ ਇੰਜਰਡ ਰਿਹਾ। ਤੇ ਮੈਂ ਇਹੀ ਕਹਿੰਦੀ ਆ ਕਿ ਸੜਕਾਂ ਵੀ ਬਣਾਈਆਂ ਜਾਣ ਤੇ ਲਾਈਟਾਂ ਦਾ ਵੀ ਜੋ ਕੀਤਾ ਜਾਵੇ ਜੁਗਾੜ, ਤੇ ਇਹ ਜਿਹੜੇ ਵੱਡੇ ਵੱਡੇ ਦੋ ਸਪੀਡ ਬ੍ਰੇਕਰ ਨੇ ਸਾਡੇ ਮੁਹੱਲੇ ਦੇ ਵਿੱਚ, ਇਹਨਾਂ ਨੂੰ ਹਟਾ ਕੇ ਜੋ ਗੌਰਮੈਂਟ ਦੇ ਨੀਚੇ ਲੈਵਲ ਤੇ ਲੱਗਦੇ ਆ ਉਹ ਲਗਾਏ ਜਾਣ। ਪਰ ਇਹ ਲੋਕ ਜਿਹੜੇ ਨੇ ਨਾ, ਨਾ ਤੇ ਫੋਨ ਚੱਕਦੇ ਆ, ਇੱਕ ਕਾਉਂਸਲਰ ਨੂੰ ਫੋਨ ਕਰੋ, ਫੋਨ ਕੱਟ ਦਿੰਦੇ ਆ, ਠੀਕ ਹੈ। ਲੋਕਾਂ ਨੂੰ ਜਿਹੜੇ ਉਹਨਾਂ ਦੇ ਲਾਗੇ ਬੰਨੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਪਤਾ ਨਹੀਂ ਡਰਦੇ ਆ ਜਾਂ ਕੀ ਕਰਦੇ ਆ, ਉਹ ਉਹਨਾਂ ਤੱਕ ਗੱਲ ਹੀ ਨਹੀਂ ਪਹੁੰਚਾਉਂਦੇ। ਤੇ ਅਸੀਂ ਇਸ Fastway ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਅੱਜ ਇਹ ਅਪੀਲ ਕਰਦੇ ਹਾਂ ਕਿ ਸਾਡੀ ਇਹ ਸੁਣਵਾਈ ਹੋਵੇ, ਸਾਡੇ ਮੁਹੱਲੇ ਦੀ ਥੋੜ੍ਹੀ ਜਿੰਨੀ ਦੇਖ ਰੇਖ ਦੇ ਵਿੱਚ ਧਿਆਨ 'ਚ ਲਿਆਂਦਾ ਜਾਵੇ।
ਇਹ ਸਨ ਗਾਰਡਨ ਗਰੀਨ ਦੇ ਨਿਵਾਸੀ, ਜਿਨ੍ਹਾਂ ਨੇ ਕਿਹਾ ਕਿ ਇੱਥੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਹਨ, ਜਿਵੇਂ ਕਿ ਸੜਕਾਂ ਟੁੱਟੀਆਂ ਹੋਈਆਂ ਹਨ, ਜਗ੍ਹਾ ਜਗ੍ਹਾ ਦੇ ਬੂਟੀ, ਘਾਹ ਬੂਟੀ ਤੇ ਹੋਰ ਵੀ ਹਨ ਤੇ ਚੋਰ ਵੀ ਇੱਥੇ ਬਹੁਤ ਆਉਂਦੇ ਹਨ। ਕਿਤੇ ਨਾ ਕਿਤੇ ਇਹ ਸਹਿਮ ਦੇ ਸਾਏ ਹੇਠ ਜੀ ਰਹੇ ਹਨ। ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਬੜੀ ਵਾਰ ਪ੍ਰਸ਼ਾਸਨ ਕੋਲ ਵੀ ਮੰਗ ਕੀਤੀ ਹੈ, ਕੌਂਸਲ ਕੋਲ ਮੰਗ ਕੀਤੀ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਤੇ ਜਿਹੜੇ ਉਹਨਾਂ ਦੇ ਅੱਗੋਂ ਬੰਦੇ ਹਨ, ਸ਼ਾਇਦ ਉਹ ਡਰਦੇ ਹਨ ਜਾਂ ਲੋਕਾਂ ਨੂੰ ਡਰਾਉਂਦੇ ਹਨ, ਕਿਸੇ ਦਾ ਕੰਮ ਨਹੀਂ ਕਰ ਰਹੇ ਤੇ ਲੋਕ ਵੀ ਖੁੱਲ੍ਹ ਕੇ ਨਹੀਂ ਬੋਲ ਰਹੇ। ਤੇ ਇਹ ਇੱਕ ਬਹੁਤ ਹੀ ਮਾੜੀ ਗੱਲ ਹੈ, ਚੁਣੇ ਹੋਏ ਨੁਮਾਇੰਦੇ ਵੀ ਜਦੋਂ ਲੋਕਾਂ ਦੀਆਂ ਮੁਸ਼ਕਲਾਂ ਨਾ ਸੁਣਨ ਤੇ ਫਿਰ ਲੋਕ ਕਿਸ ਤੇ ਨਜ਼ਰ ਰੱਖਣਗੇ, ਕਿਸ ਵੱਲ ਬੰਨੇ ਜਾਣਗੇ, ਜਾਂ ਫਿਰ ਉਹ ਹਾਲਾਤਾਂ ਦੇ ਮਾਰੇ ਚੁੱਪ ਕਰਕੇ ਹੀ ਬੈਠ ਜਾਣਗੇ। Fastway ਚੈਨਲ ਤੋਂ ਅਮਰੀਕ ਸਿੰਘ ਵਾਲਾ ਦੀ ਰਿਪੋਰਟ, ਅੰਮ੍ਰਿਤਸਰ।